ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਤੁਸੀਂ ਸਭ ਰਾਜੀ ਖੁਸ਼ੀ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀਆਂ ਕਲਾ ਵਿੱਚ ਰੱਖੇ। ਅਸੀਂ ਵੀ ਸਭ ਠੀਕ ਠਾਕ ਆ। ਸਾਡੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਟੱਲੀ ਵਾਲਾ ਬਟਨ ਆ ਜਿਹੜਾ ਜ਼ਰੂਰ ਨੱਪ ਦਿਆ ਕਰੋ, ਕਿਉਂਕਿ ਹਰ ਇੱਕ ਸਾਡੀ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚੇ। ਇਹ ਫਿਰ ਤੁਸੀਂ ਭੁੱਲ ਜਾਂਦੇ ਹੋ। ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ, ਕਿਉਂਕਿ ਸਾਡਾ ਵੀ ਹੌਸਲਾ ਵਧਾਈ ਹੋ ਜਾਂਦਾ ਉਹਦੇ ਵਿੱਚ, ਹੈ ਕਿ ਨਹੀਂ? ਨਾਲੇ ਜਿਹੜੀ ਤੁਹਾਡੀ ਸੇਵਾ ਪ੍ਰਵਾਨ ਹੋ ਜਾਂਦੀ ਹੈ। ਦੇਖੋ, ਆਪਾਂ ਕਿਹੜਾ ਕਿਸ ਤੋਂ ਕੋਈ ਪੈਸਾ ਲੈਂਦੇ, ਇਹਦੇ ਨਾਲ ਹੀ ਤੁਹਾਡੀ ਜਿਹੜੀ ਐਡੀ ਆ, ਫੋਟੋ ਲੱਗੀ ਹੁੰਦੀ ਉਹ ਮੇਰੇ ਤੱਕ। ਸਭ ਦੀ ਸਮੱਸਿਆ ਇੱਕੋ ਜਿਹੀ ਹੁੰਦੀ ਹੈ, ਪੈਸਿਆਂ ਨੂੰ ਲੈ ਕੇ ਤਾਂ ਹਰ ਕੋਈ ਪਰੇਸ਼ਾਨ ਆ। ਇਹ ਤਾਂ ਜਾਣੀ ਇੰਨਾ ਕੁ ਪਰੇਸ਼ਾਨ ਦੁਨੀਆ, ਮੈਂ ਕਹਿੰਦੀ ਵੀ ਕੋਈ ਉਹ ਘਰ ਬਚਿਆ ਹੋਊ, ਕੁਦਰਤ ਵਾਲੇ ਦੀ ਕਿਰਪਾ ਹੋਊ, ਜਿੱਥੇ ਪੈਸੇ ਬੰਨੀਓ ਪਰੇਸ਼ਾਨ ਕੋਈ ਨਹੀਂ ਹੈਗਾ। ਤੁਸੀਂ ਕਰਨਾ ਕੀ ਹੈ? ਇੱਕ ਗ੍ਰੀਨ ਰੰਗ ਦਾ ਕੱਪੜਾ ਲੈਣਾ, ਉਹਦੇ ਉੱਪਰ ਥੋੜ੍ਹੇ ਜਿਹੇ ਮਖਾਣੇ ਰੱਖ ਲੈਣੇ ਨੇ, ਇੱਕ ਚਾਂਦੀ ਦਾ ਰੁਪਈਆ, ਇੱਕ ਤੁਸੀਂ ਲੌਂਗ, ਦੋ ਹਰੀਆਂ ਇਲਾਇਚੀਆਂ। ਇਹਨੂੰ ਬੰਨ੍ਹ ਕੇ ਜਿੱਥੇ ਵੀ ਤੁਸੀਂ ਪੈਸੇ ਰੱਖਦੇ ਹੋ ਉੱਥੇ ਰੱਖ ਲਿਓ, ਘਰ ਦੇ ਵਿੱਚ ਪੈਸੇ ਟਿਕਣੇ ਸ਼ੁਰੂ ਹੋ ਜਾਣਗੇ। ਦੇਖੋ, ਕਰਨਾ ਤੁਸੀਂ ਆ, ਦੱਸਣਾ ਮੈਂ ਆ, ਫਲ ਭਗਵਾਨ ਨੇ ਲਾਉਣਾ, ਉਹ ਕਿਸੇ ਦੇ ਹੱਥ ਵੱਸ ਨਹੀਂ ਹੈਗਾ। ਉਹ ਕਰਨਾ ਉਹਨੇ ਆ, ਪਤਾ ਨਹੀਂ ਕਿਹੜਾ ਟੋਟਕਾ ਕਿਹੜੇ ਇਨਸਾਨ ਤੇ ਚੱਲ ਜਾਂਦਾ ਹੈ ਕਿ ਨਹੀਂ। ਪਾਉਂਦੀ ਕਈ ਵਾਰੀ ਮੈਂ ਕਿਸੇ ਹੋਰ ਕੰਮ ਲਈ ਆ ਤੇ ਲੋਕਾਂ ਦੇ ਕੰਮ ਹੋਰ ਬਣ ਜਾਂਦੇ ਨੇ, ਉਹ ਰੱਬ ਨੂੰ ਪਤਾ, ਮੈਨੂੰ ਕੋਈ ਪਤਾ ਨਹੀਂ। ਦੇਖੋ ਜੀ, ਤੀਹ ਨਵੰਬਰ ਬਹੁਤ ਹੀ ਖਾਸ ਅਹਿਮੀਅਤ ਨਾਲ ਰੱਖਦਾ, ਸਾਲ ਦੇ ਵਿੱਚ ਇੱਕ ਵਾਰ ਆਉਂਦਾ। ਜੇ ਤੁਸੀਂ ਇਹ ਕੰਮ ਕਰ ਲਿਆ, ਤੁਹਾਡੀ ਕਿਸਮਤ ਨੂੰ ਲੱਗੇ ਤਾਲੇ ਖੁੱਲ੍ਹ ਜਾਣਗੇ। ਕੰਮ ਛੋਟਾ ਜਿਹਾ, ਕੋਈ ਜ਼ਿਆਦਾ ਵੱਡਾ ਨਹੀਂ ਹੈਗਾ। ਤੁਸੀਂ ਪਹਿਲਾਂ ਤਾਂ ਇੱਕ ਤੇਜ ਪੱਤਰ ਲੈਣਾ, ਉਹਦੇ ਉੱਤੇ ਗੋਲਡਨ ਪੈਨ ਦੇ ਨਾਲ ਆਪਦੀ ਜਿਹੜੀ ਤੁਹਾਨੂੰ ਵਿਸ਼ ਆ, ਜਿਹਦੀ ਜ਼ਰੂਰਤ ਆ ਚੀਜ਼ ਦੀ, ਉਹ ਲਿਖਣੀ ਆ। ਫਿਰ ਤੁਸੀਂ ਆਪਦਾ ਨਾਮ ਲਿਖਣਾ ਉਹਦੇ ਥੱਲੇ ਤੇ ਫਿਰ ਇੱਕ ਆਹ ਚਿੰਨ੍ਹ ਬਣਾਉਣਾ ਤੇਜ ਪੱਤਰ ਦੇ ਉੱਤੇ। ਫਿਰ ਦੇਖ ਲਓ ਦੁਬਾਰਾ ਵੀ ਇਹ ਚਿੰਨ੍ਹ ਬਣਾਉਣਾ ਤੇਜ ਪੱਤਰ ਦੇ ਉੱਤੇ ਗੋਲਡਨ ਪੈਨ ਦੇ ਨਾਲ, ਪੈਨ ਗੋਲਡਨ ਵਰਤਣਾ, ਤੇਜ ਪੱਤਰ। ਹੁਣ ਤੁਸੀਂ ਕਰਨਾ ਕੀ ਆ, ਉਹ ਧਿਆਨ ਨਾਲ ਸੁਣੋ। ਇੱਕ ਮਿੱਟੀ ਦਾ ਦੀਵਾ ਲੈਣਾ, ਸਿਰਫ ਤੀਹ ਨਵੰਬਰ ਨੂੰ ਸਵੇਰੇ ਸੱਤ ਵਜੇ ਤੋਂ ਲੈ ਕੇ ਰਾਤ ਨੂੰ ਦਸ ਵਜੇ ਤੱਕ ਇਹ ਜਿਹੜਾ ਹੈਗਾ ਯੋਗ ਬਣਿਆ। ਜਿਹੜਾ ਜਿਹੜਾ ਬੰਦਿਆਂ ਨੇ ਇਹ ਯੋਗ ਦੇ ਵਿੱਚ ਕਰ ਲਿਆ, ਕੋਈ ਦੁਨੀਆ ਤੇ ਉਹਨਾਂ ਦਾ ਕੰਮ ਬਣਦਾ ਰੋਕਣ ਵਾਲਾ ਨਹੀਂਗਾ। ਵੀਡੀਓ ਨੂੰ ਅੱਗੇ ਦੱਬ ਕੇ ਸ਼ੇਅਰ ਕਰ ਦਿਓ, ਕਿਸੇ ਗਰੀਬ ਦਾ ਭਲਾ ਹੋ ਜਾਵੇ। ਹੋਰ ਤੁਸੀਂ ਹੁਣ ਕੀ ਕਰ ਲੈਣਾ, ਮਿੱਟੀ ਦਾ ਤੁਹਾਡੇ ਕੋਲ ਚੂੰਗੜਾ, ਉਹਦੇ ਉੱਤੇ ਦੀਵੇ ਦੇ ਵਿੱਚ ਤੁਸੀਂ ਕਪੂਰ ਰੱਖਣਾ, ਕਪੂਰ ਦੇ ਉੱਤੇ ਦੋ ਲੌਂਗ, ਥੋੜ੍ਹੀ ਜਿਹੀ ਪੀਲੀ ਸਰ੍ਹੋਂ, ਦੇਸੀ ਘਿਓ ਤੇ ਥੋੜ੍ਹੇ ਜਿਹੇ ਚੌਲ। ਹੁਣ ਕਪੂਰ ਨੂੰ ਜਗਾ ਦੇਣਾ, ਜਾਲ ਦੇਣਾ। ਜਾਲਣ ਤੋਂ ਬਾਅਦ ਜਿਹੜਾ ਤੇਜ਼ ਪੱਤਰ ਆ, ਉਹਨੂੰ ਐਂ ਫੜ ਕੇ ਮਚਾ ਦੇਣਾ। ਜਿਹੜੀ ਹੁਣ ਇਹਦੀ ਬਚੀ ਖੁਚੀ ਰਾਖ ਆ, ਇਹ ਤੁਸੀਂ ਕੋਈ ਵੀ ਪਿੱਪਲ ਹੁੰਦਾ, ਕੋਈ ਟੂਣਾ ਨਹੀਂ ਹੈਗਾ ਇਹ। ਜੇ ਤੁਹਾਨੂੰ ਕਹੇ ਵੀ ਟੂਣਾ ਟਾਣਾ ਟੂਣਾ ਟੂਣਾ ਟੂਣਾ, ਮੈਂ ਨਹੀਂ ਦੱਸਦੀ ਕਿਸੇ ਨੂੰ ਵੀ, ਸਿੱਧੀ ਜਿਹੀ ਗੱਲ ਆ। ਮੈਂ ਜ਼ਿਆਦਾ ਮਸਾਲੇ ਵੀ ਨਹੀਂ ਲਾਉਂਦੀ, ਮੈਂ ਸਿੱਧੀ ਉਹ ਗੱਲ ਕਰ, ਤੁਹਾਨੂੰ ਪਤਾ ਹੀ ਆ। ਉਹਨੂੰ ਪਿੱਪਲ ਥੱਲੇ ਰੱਖਿਆ ਹੋਣਾ ਉੱਥੇ ਬਸ ਬਚੀ ਖੁਚੀ ਜਿਹੜੀ ਤੁਹਾਡੇ ਕੋਲ ਬਚਿਆ ਹੋਇਆ ਮਾਲ ਆ ਹੁਣ, ਹੈ ਕਿ ਨਹੀਂ? ਬਸ ਇੰਨਾ ਹੀ ਕੰਮ ਕਰਨਾ। ਦੇਖਿਓ ਫਿਰ ਬੰਦ ਕਿਸਮਤ ਦੇ ਤਾਲੇ ਪਟਕ ਪਟਕ ਖੁੱਲਣਗੇ। ਇਹ ਪਤਾ ਨਹੀਂ ਕਿਸਮਤ ਨਾਲ ਕਿਵੇਂ ਇਹ ਯੋਗ ਆਇਆ ਵਾ। ਤੁਹਾਨੂੰ ਵੀ ਕਿਸੇ ਨੇ ਵਹਿਮ ਪਾਤਾ ਵੀ ਤੁਹਾਡਾ ਕੁਝ ਵੀ ਗਲਤ ਆ, ਵਾਸਤੂ ਦੇ ਉਸ ਦੇ ਵਿੱਚ ਆਉਂਦਾ ਵਾ, ਤੁਸੀਂ ਛੋਟਾ ਜਿਹਾ ਕੰਮ ਕਰੋ, ਇੱਕ ਤੁਲਸੀ ਦਾ ਬੂਟਾ ਘਰੇ ਲਾ ਲਓ। ਲਾ ਉਹਨੂੰ ਲਾ ਕੇ ਕਿਸੇ ਗਮਲੇ ਦੇ ਵਿੱਚ ਲਾਇਆ, ਉਹਨੂੰ ਧੂਫ ਬੱਤੀ ਸੋਮਵਾਰ ਨੂੰ ਸ਼ੁਰੂ ਕਰ ਦਿਓ ਦੇਣੀ। ਤੇ ਉਸ ਤੋਂ ਬਾਅਦ ਆਪਦਾ ਜਿਹੜਾ ਤੁਹਾਡਾ ਵਿਹੜਾ, ਉਹਦੇ ਗੱਭੇ ਰੱਖ ਲਓ। ਨਹੀਂ ਆਪਦੀ ਜਿਹੜੀ ਵਿਹੜਾ ਨਹੀਂ ਹੈਗਾ, ਆਪਦੀ ਲੌਬੀ ਦੇ ਗੱਭੇ ਰੱਖ ਲਓ, ਕਿਸੇ ਕਮਰੇ 'ਚ ਰੱਖ ਕੇ ਉਹਦੀ ਪ੍ਰਕਿਰਿਆ ਸ਼ੁਰੂ ਕਰ ਦਿਓ, ਉਹਦੀ ਪਰਕਰਮਾ ਸ਼ੁਰੂ ਕਰ ਦਿਓ। ਪ੍ਰਕਿਰਿਆ ਨਹੀਂ, ਮੇਰੇ ਤੋਂ ਵੀ ਗਲਤ ਨਿਕਲਿਆ, ਪਰਕਰਮਾ। ਜਿਵੇਂ ਆਪਾਂ ਨਿਸ਼ਾਨ ਸਾਹਿਬ ਦੇ ਆਲੇ ਦੁਆਲੇ ਕੱਢਦੇ ਜਾਂ ਕਿਸੇ ਵੀ ਧਾਰਮਿਕ ਸਥਾਨ 'ਤੇ ਜਾਂਦੇ ਹਾਂ, ਉੱਥੇ ਆਪਾਂ ਪ੍ਰਕਿ ਪਰਕਰਮਾ ਕਰਦੇ ਹਾਂ, ਉਸ ਤਰ੍ਹਾਂ ਤੁਲਸੀ ਦੀਆਂ ਪਰਕਰਮਾ ਕਰਨੀਆਂ ਸ਼ੁਰੂ ਕਰ ਦਿਓ। ਜਿੰਨਾ ਵੀ ਵਾਸਤੂ ਦੋਸ਼ ਆ, ਸਾਰਾ ਖਤਮ ਹੋ ਜਾਊਗਾ। ਛੋਟਾ ਜਿਹਾ ਕੰਮ। ਸੋਮਵਾਰ ਵਾਲੇ ਦਿਨ ਜੋਤ ਧੂਫ ਬੱਤੀ ਜ਼ਰੂਰ ਲਾਵੋ, ਨਹਾ ਧੋ ਕੇ ਤੁਲਸੀ ਦੇ ਬੂਟੇ ਨੂੰ ਜਲ ਚੜਾਵੋ, ਉੱਥੇ ਪੰਜ ਸੱਤ ਮਿੰਟ ਰੱਖ ਕੇ ਇਹਨੂੰ ਫਿਰ ਜਿੱਥੇ ਮਰਜ਼ੀ ਰੱਖ ਲਓ। ਇਹ ਕੰਮ ਕਰੋ, ਵਾਸਤੂ ਦੋਸ਼ ਖਤਮ ਹੋ ਜਾਊਗਾ। ਕਿਉਂਕਿ ਤੁਲਸੀ ਹੈ ਇੱਕ ਬਹੁਤ ਹੀ ਪਵਿੱਤਰ ਚੀਜ਼ ਹੈ ਮੰਨੀ ਗਈ, ਇਹ ਸਾਰੇ ਕਸ ਨੂੰ ਖਿੱਚ ਲੈਂਦੀ ਹੈ। ਤੁਹਾਡਾ ਵਾਸਤੂ ਵੂਸਤੂ ਦੋਸ਼ ਸਭ ਕੁਝ ਖਤਮ, ਕਿਸੇ ਕੋਲੇ ਵਹਿਮਾਂ ਭਰਮਾਂ 'ਚ ਪੈਣ ਦੀ ਤੁਹਾਨੂੰ ਜ਼ਰੂਰਤ ਹੀ ਨਹੀਂ ਹੈਗੀ। ਅੱਜ ਤੁਹਾਨੂੰ ਬਹੁਤ ਹੀ ਸੌਖਾ ਤੇ ਬਹੁਤ ਹੀ ਸਰਲ ਤੇ ਗੁਪਤ ਟੋਟਕਾ ਦੱਸਣ ਲੱਗੀ। ਜਦੋਂ ਵੀ ਤੁਸੀਂ ਇਹ ਟੋਟਕਾ ਕਰਨਾ, ਕਿਸੇ ਨੂੰ ਕੰਨੋਂ ਕੰਨ ਭਿਣਕ ਨਹੀਂ ਪੈਣੀ ਚਾਹੀਦੀ ਤੁਸੀਂ ਕੀ ਕਰ ਰਹੇ ਹੋ। ਤੁਸੀਂ ਕੀ ਕਰਨਾ, ਪੰਜ ਕਾਲੀਆਂ ਮਿਰਚਾਂ ਦੇ ਦਾਣੇ ਲੈਣੇ ਨੇ। ਮੋਟੀ ਕਾਲੀ ਮਿਰਚ ਹੋਵੇ ਕਿ ਕੋਈ ਉਹਦੀ ਨੁੱਕਰ ਕੋਈ ਉਹ ਫੁੱਟੀ ਟੁੱਟੀ ਨਾ ਹੋਵੇ। ਤੁਸੀਂ ਇਹਨੂੰ ਮਿਰਚ ਨੂੰ ਆਪਦੇ ਹੱਥ ਵਿੱਚ ਲੈ ਕੇ ਸੱਤ ਵਾਰੀ ਉਲਟੀ ਸਾਈਡ ਘੁਮਾ ਲੈਣਾ। ਘੁਮਾਉਣ ਤੋਂ ਬਾਅਦ ਆਪਦੇ ਘਰ ਤੋਂ ਬਾਹਰ ਜਾਣਾ, ਜਾ ਕੇ ਜਿੱਥੇ ਵੀ ਤੁਹਾਨੂੰ ਕੋਈ ਸੁੰਨੀ ਜਗ੍ਹਾ ਦਿੰਦੀ ਹੈ ਜਾਂ ਸੜਕ 'ਤੇ ਜਾਂ ਕਿਸੇ ਗੋਲਡਨ ਕਿਤੇ ਵੀ ਜਾਂ ਤੁਹਾਨੂੰ ਲੱਗਦਾ ਵੀ ਖੁੱਲ੍ਹੀ ਜਗ੍ਹਾ ਹੈਗੀ ਹੈ, ਉੱਥੇ ਤੁਸੀਂ ਪੰਜਾਂ ਦਾਣਿਆਂ ਨੂੰ ਇੱਕ ਇੱਕ ਸਾਈਡ ਸੁੱਟ ਦੇਣਾ, ਸੱਜੇ ਖੱਬੇ ਉੱਤਰ ਦੱਖਣ ਜਿੱਧਰ ਨੂੰ ਮਰਜ਼ੀ, ਚਾਰ ਦਿਸ਼ਾ ਸੁੱਟ ਕੇ ਜਿਹੜਾ ਪੰਜਵੀਂ ਕਾਲੀ ਮਿਰਚ ਆ ਉਹਨੂੰ ਉੱਪਰ ਨੂੰ ਸੁੱਟ ਦੇਣਾ। ਸੁੱਟ ਕੇ ਤੁਸੀਂ ਦੇਖਿਓ ਤੁਹਾਡੇ ਕੰਮ ਵੀ ਬਣਨਗੇ, ਤੁਹਾਡੇ ਕੋਲੇ ਧਨ ਵੀ ਆਊਗਾ, ਜੋ ਤੁਹਾਨੂੰ ਕੋਈ ਹੋਰ ਵੀ ਪ੍ਰੋਬਲਮ ਉਹ ਵੀ ਠੀਕ ਹੋਊਗੀ। ਸਿਰਫ ਤੁਸੀਂ ਗਿਆਰਾਂ ਦਿਨ ਇਹ ਕੰਮ ਕਰਨਾ, ਗਿਆਰਾਂ ਦਿਨ ਕਰਕੇ ਦੇਖੋ।
ਫਿਰ ਦੱਸਿਓ। ਦੇਖੋ, ਜਦੋਂ ਕੰਮ ਠੀਕ ਹੁੰਦਾ ਨੇ, ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਹਾਜ਼ਰੀ ਲਾਇਆ ਕਰੋ। ਦੇਖੋ, ਕਿੰਨੇ ਲੋਕਾਂ ਦੇ ਮੈਸੇਜ ਆਉਂਦੇ ਨੇ, ਕਿੰਨਿਆਂ ਦੇ ਮੈਂ ਕਮੈਂਟ ਜਿਹੜੇ ਹੈਗੇ ਨੇ ਸਟੇਟਸ ਲਾਉਂਦੀ ਹਾਂ ਤੇ ਲੋਕਾਂ ਨੂੰ ਉਹਦੇ ਨਾਲ ਦੇਖੋ ਉਤਸ਼ਾਹ ਮਿਲਦਾ ਤੇ ਲੋਕ ਫਿਰ ਗਾਹਾਂ ਅੱਗੇ ਅੱਗੇ ਕਰਦੇ ਨੇ ਕਿ ਉਹ ਕਈ ਤਾਂ ਲੋਕੀ ਉਹ ਕਮੈਂਟ ਦੇਖ ਕੇ ਹੀ ਆਪਦਾ ਕੰਮ ਕਰ ਲੈਂਦੇ ਨੇ। ਖੂਹ ਦਾ ਪਾਣੀ ਚੱਲਦਾ ਹੀ ਚੰਗਾ ਹੁੰਦਾ ਹੈ ਕਿ ਨਹੀਂ? ਰੁਕਿਆ ਹੋਇਆ ਤਾਂ ਪਤਾ ਆਪਾਂ ਨੂੰ ਮੁਸ਼ਕ ਹੀ ਜਾਂਦਾ ਵਾ। ਦੇਖੋ, ਮੈਂ ਕਿਹੜਾ ਕੋਈ ਤੁਹਾਡੇ ਕੋਲੋਂ ਕੋਈ ਪੈਸਾ ਜਾਂ ਕੋਈ ਮੈਂ ਫੋਨ ਤੇ ਗੱਲ ਕਰਨ ਦਾ ਕੁਝ ਨਹੀਂ ਲੈਂਦੀ। ਫੋਨ ਮੈਂ ਇਸ ਲਈ ਬੰਦ ਕਰੇ, ਕਈ ਨਾ ਲੇਡੀ ਹੁੰਦੇ ਨੇ, ਬਹੁਤ ਸਿਰ ਖਾ ਜਾਂਦੇ ਨੇ, ਹਟਦੀਆਂ ਹੀ ਨਹੀਂ, ਕਹੇ ਤੋਂ ਵੀ ਨਹੀਂ ਕੱਟਦੀਆਂ ਹੈਗੀਆਂ। ਹਾਂ, ਇਹ ਕੰਮ ਕਰੋ ਗਿਆਰਾਂ ਦਿਨ, ਪਿੱਛੇ ਮੁੜ ਕੇ ਨਹੀਂ ਝਾਕਣਾ ਹੈਗਾ ਜਦੋਂ ਤੁਸੀਂ ਮਿਰਚਾਂ ਸਿੱਟਣੀਆਂ ਨੇ। ਉਦੋਂ ਬਾਅਦ ਤੁਸੀਂ ਆਪਦੇ ਘਰੇ ਆਉਣਾ, ਹੱਥ ਮੂੰਹ ਧੋ ਲੈਣਾ, ਆਰਾਮ ਨਾਲ ਰੋਟੀ ਪਾਣੀ ਛਕੋ, ਕੁਛ ਕਰੋ, ਬਸ ਇੰਨਾ ਹੀ ਕੰਮ ਕਰਨਾ। ਰਾਤ ਨੂੰ ਸੌਣ ਤੋਂ ਪਹਿਲਾਂ ਦੋ ਕੰਮ ਸ਼ੁਰੂ ਕਰ ਲਓ, ਦੋ ਕੰਮ ਕਰਨ ਲੱਗ ਜਾਓ, ਤੁਹਾਡੇ ਘਰ ਦੇ ਵਿੱਚ ਪੈਸਿਆਂ ਦੀ ਕਦੇ ਵੀ ਕਮੀ ਨਹੀਂ ਆਊਗੀ, ਤੁਹਾਡੇ ਸਿਰ ਕਰਜ਼ਾ ਨਹੀਂ ਚੜੂਗਾ। ਛੋਟੇ ਛੋਟੇ ਕੰਮ ਨੇ, ਪਤਾ ਨਹੀਂ ਕਿਹੜਾ ਟੋਟਕਾ ਕਿਹੜੇ ਇਨਸਾਨ ਤੇ ਕੰਮ ਕਰ ਜਾਂਦਾ ਹੈ ਕਿ ਨਹੀਂ। ਦੇਖੋ, ਹੁਣ ਮੈਂ ਇੱਕ ਥਾਲੀ ਵਾਲਾ ਟੋਟਕਾ ਪਾਇਆ ਸੀ, ਕਈਆਂ ਨੇ ਉਸ ਦਾ ਮਜ਼ਾਕ ਉਡਾਇਆ। ਦੇਖੋ, ਮੇਰੇ ਕੋਲੇ ਮੈਸੇਜ ਆਏ ਪਏ ਨੇ, ਠੀਕ ਹੋ ਗਏ। ਇਹ ਮੈਂ ਇਸੇ ਕਰਕੇ ਸਟੇਟਸ ਲਾਉਣੀ ਆ ਕਿ ਵੀ ਸਾਡੇ ਜਿਹੜੇ ਲੋਕ ਨੇ, ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਬਹੁਤ ਔਖਾ। ਦੇਖੋ, ਇਸੇ ਮੈਨੂੰ ਕੋਈ ਸਟੇਟਸ ਦਾ ਹੋਰ ਕੋਈ ਮੈਨੂੰ ਜਿਹੜਾ ਮੈਂ ਕਮੈਂਟ ਵੀ ਕਹਿ ਦਿੰਦੀ, ਕਮੈਂਟ ਤੱਕ ਮੈਨੂੰ ਕੋਈ ਲਾਲਚ ਨਹੀਂ, ਸਿਰਫ ਲੋਕਾਂ ਦਾ ਜਿਹੜਾ ਹੈਗਾ ਉਹਦੇ ਵਿੱਚ ਵਿਸ਼ਵਾਸ ਵੱਧਦਾ ਤੇ ਲੋਕ ਵੱਧ ਤੋਂ ਵੱਧ ਫਿਰ ਉਸ ਕੰਮ ਨੂੰ ਕਰਦੇ ਨੇ ਤੇ ਉਹ ਕਰਨ ਦੇ ਨਾਲ ਤੁਹਾਡਾ ਕੰਮ ਵੀ ਤਰੱਕੀ ਪੈਂਦੀ ਹੈ। ਜਿਵੇਂ ਕਹਿੰਦੇ ਨੇ ਖੂਹ ਚੋਂ ਪਾਣੀ ਨਿਕਲਦਾ ਰਹੇ ਤਾਂ ਚੰਗਾ, ਨਹੀਂ ਤਾਂ ਫਿਰ ਕਹਿੰਦੇ ਨੇ ਗੰਦਾ, ਹੈ ਕਿ ਨਹੀਂ? ਕੋਈ ਵੀ ਕੰਮ ਆ ਚੱਲਦਾ ਰਹੇ ਤਾਂ ਠੀਕ ਆ। ਦੇਖੋ, ਜਿਨ੍ਹਾਂ ਨੂੰ ਫਾਇਦਾ ਹੁੰਦਾ ਹੁੰਦਾ ਵੀਡੀਓ ਜ਼ਰੂਰ ਸੁਣਿਆ ਵੀ ਕਰੋ ਤੇ ਸਾਡੀ ਵੀਡੀਓ ਨੂੰ ਲਾਇਕ ਵੀ ਕਰਿਆ ਕਰੋ। ਤੁਹਾਡੇ ਕੰਮ ਦੇ ਵਿੱਚ ਇਹਦੇ ਨਾਲ ਹੀ ਤਰੱਕੀ ਪੈਣੀ ਹੈ, ਕਿਉਂਕਿ ਮੈਂ ਤਾਂ ਕੋਈ ਪੈਸਾ ਨਹੀਂ ਲੈਂਦੀ। ਤੇ ਦੇਖੋ, ਜਿਹੜੀ ਮੈਨੂੰ YouTube ਤੋਂ ਜਾਂ ਇਨਕਮ ਤੋਂ ਇਨਕਮ ਆਉਂਦੀ ਆ, ਮੈਂ ਉਹਦੇ ਵਿੱਚੋਂ ਵੀ ਜਿੰਨਾ ਕੁ ਮੇਰੇ ਤੇ ਸਰਦਾ, ਜਿੰਨੀ ਕੁ ਮੈਨੂੰ ਆ ਰਹੀ ਆ, ਉਸ ਹਿਸਾਬ ਨਾਲ ਮੈਂ ਜਿੱਥੇ ਮੈਨੂੰ ਲੱਗਦਾ ਵੀ ਮੈਂ ਇੱਥੇ ਇਸ ਇਨਸਾਨ ਨੂੰ ਜਾਂ ਗੁਰਦੁਆਰੇ ਨਹੀਂ ਮੈਂ ਦਿੰਦੀ, ਮੈਂ ਇਹ ਨਹੀਂ ਕਹਿੰਦੀ ਹੈਗੀ ਕਿ ਗੁਰੂ ਦੀ ਗੋਲਕ ਗਰੀਬ ਦਾ ਮੂੰਹ ਆ। ਦੇਖੋ, ਗੁਰਦੁਆਰਿਆਂ ਦੇ ਵਿੱਚ ਆਪਾਂ ਨੂੰ ਸਭ ਨੂੰ ਸਭ ਕੁਝ ਪਤਾ, ਮੇਰੇ ਤੇ ਕਾਹਨੂੰ ਕੁਛ ਕਹਾਉਂਦੇ ਹੋ, ਹੈ ਕਿ ਨਹੀਂ? ਤੇ ਵੀ ਬਸ ਸਭ ਤੋਂ ਸਾਡੀ ਸੇਵਾ ਉਹੀ ਆ, ਕੋਈ ਭੁੱਖਾ ਉਹਨੂੰ ਰੋਟੀ ਖਵਾ ਦਿਓ, ਉਹਦੇ ਕੋਈ ਬਿਮਾਰ ਆ ਇਲਾਜ ਲਈ ਪੈਸੇ ਦੇ ਦਿਓ, ਸਭ ਤੋਂ ਉੱਤਮ ਸੇਵਾ ਇਹ ਆ। ਹੁਣ ਤੁਸੀਂ ਰਾਤ ਨੂੰ ਦੋ ਕੰਮ ਕਰਨੇ ਕਿਹੜੇ ਨੇ? ਇੱਕ ਸੌ ਅੱਠ ਵਾਰ ਬੋਲਣਾ ਤੁਸੀਂ ਰਾਤ ਨੂੰ ਓਮ ਨਮੋ ਸ਼ਿਵਾਏ, ਇੱਕ ਸੌ ਅੱਠ ਵਾਰ ਸੌਣ ਤੋਂ ਪਹਿਲਾਂ। ਤੇ ਇੱਕ ਆਪਦੇ ਸਿਰਹਾਣੇ ਦੇ ਥੱਲੇ ਤੁਸੀਂ ਸੱਤ ਲੌਂਗ ਰੱਖਣੇ ਨੇ, ਉਹ ਵਾਰ-ਵਾਰ ਚੱਕਣੇ ਨਹੀਂ, ਉੱਥੇ ਹੀ ਪੈ ਰਹਿਣ, ਉਹਨਾਂ ਦਾ ਕੁਝ ਨਹੀਂ ਖਰਾਬ ਨਹੀਂ ਹੁੰਦੇ ਹੈਗੇ। ਨੀਂਦ ਵੀ ਅੱਛੀ ਆਊਗੀ ਤੇ ਧਨ ਵੀ ਆਊਗਾ ਤੇ ਕਰਜ਼ਾ ਵੀ ਸਿਰੋਂ ਲਹੂਗਾ, ਮੁੜ ਕੇ ਕਦੇ ਕਰਜ਼ਾ ਨਹੀਂ ਚੜੂਗਾ ਜੇ ਇੱਕ ਵਾਰੀ ਲਹਿ ਗਿਆ। ਬਾਕੀ ਕੰਮ ਬਣਦੇ ਬਹੁਤ ਸਾਧਨ ਮਿਲਣਗੇ।
ਤੁਹਾਡੇ ਘਰ ਵਿੱਚ ਵੀ ਤੁਲਸੀ ਦਾ ਬੂਟਾ ਲੱਗਿਆ ਹੋਇਆ, ਤੁਸੀਂ ਉਹਦੀ ਪੂਜਾ ਕਰਕੇ ਬਹੁਤ ਕੁਝ ਆਪਦਾ ਠੀਕ ਕਰ ਸਕਦੇ ਹੋ। ਘਰ ਦਾ ਧਨ ਦੀ ਕਮੀ, ਘਰ ਦੇ ਵਿੱਚ ਸੁੱਖ ਸ਼ਾਂਤੀ, ਥਵਾਕ, ਕਲੇਸ਼, ਸਭ ਕੁਝ ਨਕਾਰਾਤਮਕ ਜੋ ਵੀ ਨੈਗੇਟਿਵਿਟੀ ਹੁੰਦੀ ਹੈ, ਸਭ ਕੁਝ ਦੂਰ ਹੋ ਸਕਦਾ, ਪਰ ਸਹੀ ਢੰਗ ਨਾਲ ਜੇ ਉਹਦੀ ਪੂਜਾ ਹੋ ਜਾਵੇ। ਤੁਸੀਂ ਕੀ ਕਰਨਾ, ਜਦੋਂ ਸਵੇਰੇ ਉੱਠਣਾ, ਨਹਾ ਧੋ ਕੇ ਤੁਲਸੀ ਦੇ ਬੂਟੇ ਦੇ ਕੋਲ ਖੜੇ ਹੋ ਕੇ ਇੰਨਾ ਕੁ ਛੋਟਾ ਜਿਹਾ ਜਾਪ ਜ਼ਰੂਰ ਕਰੋ ਸੋਮਵਾਰ ਵਾਲੇ ਦਿਨ। ਜੇ ਤੁਸੀਂ ਦੋ ਕੰਮ ਕਰ ਲਏ ਨਾ, ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜੂ। ਦੇਖੋ, ਪਤਾ ਨਹੀਂ ਕਿਹੜਾ ਟੋਟਕਾ ਕਿਹੜੇ ਇਨਸਾਨ ਤੇ ਕੰਮ ਕਰ ਜਾਂਦਾ। ਇਹ ਕੋਈ ਟੋਟਕਾ ਨਹੀਂ, ਇਹ ਸਿਰਫ ਤੁਲਸੀ ਮਾਤਾ ਦੀ ਪੂਜਾ ਜੇ ਤੁਹਾਡੇ ਘਰੇ ਲੱਗੀ ਹੈ ਤਾਂ ਇਸ ਵਿਧੀ ਵਿਧਾਨ ਨਾਲ ਜ਼ਰੂਰ ਕਰੋ। ਪਹਿਲਾਂ ਤਾਂ ਤੁਸੀਂ ਤੁਲਸੀ ਮਾਤਾ ਦੇ ਜਿਹੜੀ ਚੁੰਨਰੀ ਆ, ਉਹਨੂੰ ਲਾਲ ਰੰਗ ਦੇ ਕਿਸੇ ਵੀ ਕੱਪੜੇ ਨਾਲ ਢੱਕ ਕੇ ਰੱਖੋ, ਭਾਵੇਂ ਤੁਸੀਂ ਔਸ਼ਧੀ ਦੇ ਟਾਈਮ ਲਾਈ ਆ, ਕਿਸੇ ਵੀ ਤਰੀਕੇ ਨਾਲ ਲਾਈ ਆ। ਇਹ ਤੁਲਸੀ ਦੀ ਜੇ ਅਸੀਂ ਪੂਜਾ ਨਹੀਂ ਕਰਦੇ ਤਾਂ ਸਾਡੇ ਲਈ ਹਾਨੀਕਾਰਕ ਹੋ ਸਕਦੀ ਆ। ਸੋਮਵਾਰ ਵਾਲੇ ਦਿਨ ਸਵੇਰੇ ਨਹਾ ਧੋ ਕੇ ਤੁਲਸੀ ਦੇ ਬੂਟੇ ਦੇ ਕੋਲ ਖੜ ਕੇ ਤੁਸੀਂ ਓਮ ਨਮੋ ਭਗਵਤੇ ਵਾਸੁਦੇਵ ਨਮः ਇਹ ਗਿਆਰਾਂ ਵਾਰ ਬੋਲਣਾ। ਉਦੋਂ ਬਾਅਦ ਜੋਤ ਲਾਉਣੀ ਹੈ ਖੜੀ, ਇੱਦਾਂ ਵਾਲੀ ਨਹੀਂ ਲਾਉਣੀ, ਖੜੀ ਜੋਤ ਲਾਉਣੀ ਆ। ਤੇ ਫਿਰ ਥੋੜ੍ਹੇ ਜਿਹੇ ਤੁਲਸੀ ਮਾਤਾ ਦੀ ਜੜ੍ਹਾਂ ਦੇ ਵਿੱਚ ਜਲ ਦੇਣ ਤੋਂ ਬਾਅਦ ਚੌਲ ਥੋੜ੍ਹੇ ਜਿਹੇ ਰੱਖ ਕੇ ਮੱਥਾ ਟੇਕ ਦੇਣਾ। ਦੇਖਿਓ, ਤੁਹਾਡਾ ਜਿਹੜਾ ਮਤਲਬ ਤੁਹਾਨੂੰ ਲੱਗਦਾ ਸੀ ਵੀ ਸਾਡੇ ਘਰ ਤਾਂ ਕਾਫੀ ਨੁਕਸਾਨ ਹੋ ਰਿਹਾ ਜਾਂ ਕੁਝ ਵੀ ਹੋ ਰਿਹਾ, ਤੁਹਾਨੂੰ ਗਿਆਰਾਂ ਦਿਨਾਂ ਦੇ ਵਿੱਚ ਵਿੱਚ ਫਰਕ ਪੈਣਾ ਸ਼ੁਰੂ ਹੋ ਜੂ, ਮਹਿਸੂਸ ਹੋਊ ਆਪਦੇ ਆਪ। ਇੰਨਾ ਕੁ ਛੋਟਾ।